ਨਾਮ ਤੁਹਾਡਾ ਜੀ?
ਹਰਪ੍ਰੀਤ ਕੌਰ।
ਤਾਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ।
ਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਮਹਾਰਾਸ਼ਟਰ ਸਿਖਲਾਈ ਦੌਰੇ ਤੇ ਭੇਜਿਆ ਜਾ ਰਿਹਾ, ਕਿਸ ਤਰ੍ਹਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਤਲਬ ਸਾਨੂੰ ਜਿਸ ਤਰ੍ਹਾਂ ਉੱਧਰ ਦੀ ਸਰਕਾਰ ਕੰਮ ਕਰ ਰਹੀ ਹੈ, ਸਾਨੂੰ ਉਹਨਾਂ ਤੋਂ ਵੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇਗਾ।
ਫਿਰ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਤਾਂ ਉਪਰਾਲੇ ਕਰੇ ਨੇ?
ਨਹੀਂ ਨਹੀਂ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇੱਦਾਂ ਦੇ ਉਪਰਾਲੇ ਨਹੀਂ ਕੀਤੇ।
ਤੇ ਕੀ ਲੱਗਦਾ ਕਿ ਕਿਹੋ ਜਿਹੇ ਬਦਲਾਅ ਫਿਰ ਪੰਜਾਬ 'ਚ ਦੇਖਣ ਨੂੰ ਮਿਲਣਗੇ ਜਦੋਂ ਸਿਖਲਾਈ ਕਰਕੇ ਆਉਂਗੇ?
ਇਹ ਕਾਫੀ ਜ਼ਿਆਦਾ ਪ੍ਰਭਾਵ ਪਏਗਾ ਕਿਉਂਕਿ ਪੰਚ ਸਰਪੰਚ ਜਿਹੜੇ ਉਹ ਸਾਡੇ ਨਾਲ ਜਾ ਰਹੇ ਨੇ।
ਤੇ ਨਾਲ ਦਰਸ਼ਨ ਵੀ ਕਰਾ ਰਹੇ ਆ ਸਰਕਾਰ ਤੁਹਾਨੂੰ ਹਜ਼ੂਰ ਸਾਹਿਬ ਜੀ ਦੇ।
ਹਾਂਜੀ ਹਾਂਜੀ, ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਦਿਖਾ ਰਹੇ।
ਤੇ ਇੱਕ ਵੱਡੀ ਗੱਲ, ਅਗਰ ਤੁਹਾਨੂੰ ਮਾਨ ਸਨਮਾਨ ਦੇ ਨਾਲ ਭੇਜਿਆ ਜਾ ਰਿਹਾ, ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਦਾ ਵੀ ਇੰਤਜ਼ਾਮ ਹੈ, ਤੇ ਉਹ ਕਿਸ ਤਰ੍ਹਾਂ ਦੇ ਦਿਓ ਮੈਂ ਜਿਹੜੀਆਂ ਮਹਿਲਾ ਪੰਚਾਂ ਸਰਪੰਚਾਂ ਦਾ ਸਨਮਾਨ ਸਰਕਾਰ ਕਰ ਰਹੀ ਹੈ?
ਹਾਂਜੀ, ਸਾਨੂੰ ਬਹੁਤ ਵਧੀਆ ਕਿ ਇੱਕ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਮਤਲਬ ਪੰਚ ਸਰਪੰਚ ਜਿਹੜੇ ਆ ਲੇਡੀਜ਼ ਨੂੰ ਉਹਨਾਂ ਨੇ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਭੇਜ ਰਹੇ ਆ, ਕਿ ਇਸ ਤੋਂ ਪਹਿਲਾਂ ਤੇ ਲੇਡੀਜ਼ ਜਿਹੜੀ ਸਰਪੰਚ ਹੈ ਉਹਨਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਿਆ ਹੈਗਾ। ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਜੀ, ਤੁਹਾਨੂੰ ਕਿੱਦਾਂ ਲੱਗਦਾ ਕਿ ਜਿੱਦਾਂ ਲੇਡੀਜ਼ ਨੂੰ ਪੰਚ ਸਰਪੰਚ ਬਣਾ ਦਿੰਦੇ ਸੀ ਵੀ ਹਲੇ ਉੱਥੇ ਘਰ ਦੇ ਹੀ ਕੰਮ ਕਰੀ ਜਾਂਦੇ ਸੀਗੇ ਫਿਰ?
ਹਾਂਜੀ ਸਰ, ਇਹ ਬਹੁਤ ਵਧੀਆ ਓਪਰਚੁਨਿਟੀ ਸਰਕਾਰ ਨੇ ਸਾਨੂੰ ਦਿੱਤੀ ਹੈ ਕਿ ਅਸੀਂ ਉੱਥੇ ਦਰਸ਼ਨ ਵੀ ਕਰਕੇ ਆਵਾਂਗੇ ਤੇ ਕੁਛ ਸਿੱਖ ਕੇ ਵੀ ਆਵਾਂਗੇ ਤੇ ਬਹੁਤ ਵਧੀਆ ਲੱਗ ਰਿਹਾ ਸਰ, ਅਸੀਂ ਜਾ ਰਹੇ ਹਾਂ।
ਤੇ ਲੱਗਦਾ ਫਿਰ ਨਾਰੀ ਸ਼ਕਤੀ ਜਿਹੜੀ ਹੈ ਪੰਜਾਬ 'ਚ ਕੰਮ ਕਰੂ ਸਿਖਲਾਈ ਤੋਂ ਬਾਅਦ ਜੀ?
ਬਿਲਕੁਲ ਬਿਲਕੁਲ ਸਰ, ਬਿਲਕੁਲ ਕੰਮ ਕਰੇਗੀ ਨਾਰੀ ਸ਼ਕਤੀ।
ਹੋਰ
ਨਾਰੀ ਸ਼ਕਤੀ ਜਿੰਦਾਬਾਦ।
ਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਸਰਕਾਰ ਦਾ ਇਸ ਉਪਰਾਲੇ ਲਈ ਬਹੁਤ ਜ਼ਿਆਦਾ ਧੰਨਵਾਦ। ਇੱਕ ਤਾਂ ਸਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਨੇ ਤੇ ਦੂਜਾ ਸਾਨੂੰ ਪਿੰਡਾਂ ਦਾ ਉਹਨਾਂ ਨੇ ਸਾਨੂੰ ਦੌਰਾ ਕਰਵਾਉਣਾ ਹੈ, ਜੋ ਪਿੰਡ ਆਪਣੇ ਆਪ ਆਪਣੀ ਜਿਵੇਂ ਸੋਲਰ ਲਾਈਟ ਆਪਣੇ ਤੋਂ ਪੈਦਾ ਕਰ ਰਹੇ ਨੇ। ਹੋਰ ਵੀ ਬਹੁਤ ਕੁਝ ਸਿੱਖਣ ਨੂੰ ਨਵਾਂ ਸਾਨੂੰ ਮਿਲ ਸਕਦਾ ਹੈ ਤੇ ਅਸੀਂ ਇਸ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਤੇ ਲੱਗਦਾ ਕਿ ਫਿਰ ਜਿਹੜੀ ਬੀਬੀਆਂ ਫੀਲਡ 'ਚ ਉਤਰ ਕੇ ਬਾਅਦ 'ਚ ਆਪ ਕੰਮ ਕਰਨਗੀਆਂ ਜੀ?
ਮੈਂ ਕਹਿ ਰਹੀ ਹਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਵੇਗਾ, ਕਿਉਂਕਿ ਅੱਜ ਹੀ ਅਸੀਂ ਇੱਕ ਦੂਜੇ ਨਾਲ ਮਿਲੇ ਹਾਂ ਤੇ ਅਸੀਂ ਅੱਜ ਹੀ ਇੰਨੇ ਜ਼ਿਆਦਾ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ ਹੈ ਨਾ ਕਿ ਮੈਨੂੰ ਲੱਗਦਾ ਕਿ ਜੇ ਇਹ ਵਾਲਾ ਉਪਰਾਲਾ ਸਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਣ ਵਾਲਾ ਹੈ।
ਵੀਰਪਾਲ ਕੌਰ।
ਤੇ ਇਹ ਜਿਹੜਾ ਸਰਕਾਰ ਤੁਹਾਨੂੰ ਇੱਕ ਸਿਖਲਾਈ ਕੈਂਪ ਲਈ ਭੇਜਦੀ ਹੈ ਤੇ ਨਾਲ ਹੀ ਦਰਸ਼ਨ ਵੀ ਕਰਾਏ ਜਾਂਦੇ, ਕਿੱਦਾਂ ਦੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਬਹੁਤ ਵਧੀਆ ਜੀ, ਇਹ ਮਾਨ ਸਰਕਾਰ ਨੇ ਪਹਿਲੀ ਵਾਰੀ ਇਦਾਂ ਦਾ ਫੈਸਲਾ ਲਿਆ ਵੀ ਬਹੁਤ ਵਧੀਆ, ਵੀ ਸਰਕਾਰ ਬਹੁਤ ਵਧੀਆ ਆਈ ਵੀ ਹੈ, ਬਹੁਤ ਵਧੀਆ ਲੱਗਦਾ ਸਾਨੂੰ।
ਤੇ ਇੱਕ ਜਿਹੜਾ ਉਹ ਪੂਰੇ ਮਾਨ ਸਨਮਾਨ ਦੇ ਨਾਲ ਤੁਹਾਨੂੰ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਵੀ ਨਾਲ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਦਾ ਕਿ ਜਦੋਂ ਤੁਸੀਂ ਸਿੱਖ ਕੇ ਆਉਂਗੇ ਫਿਰ ਇੰਪਲੀਮੈਂਟ ਕਿੱਦਾਂ ਕਰੋਗੇ ਆਪਣੇ ਪਿੰਡਾਂ ਦੇ ਵਿੱਚ ਜਾਂ ਵਿਕਾਸ ਲਈ?
ਵਧੀਆ ਜੀ।
ਨਾਮ ਤੁਹਾਡਾ ਜੀ?
ਹਰਪ੍ਰੀਤ ਕੌਰ।
ਤਾਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ।
ਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਮਹਾਰਾਸ਼ਟਰ ਸਿਖਲਾਈ ਦੌਰੇ ਤੇ ਭੇਜਿਆ ਜਾ ਰਿਹਾ, ਕਿਸ ਤਰ੍ਹਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਤਲਬ ਸਾਨੂੰ ਜਿਸ ਤਰ੍ਹਾਂ ਉੱਧਰ ਦੀ ਸਰਕਾਰ ਕੰਮ ਕਰ ਰਹੀ ਹੈ, ਸਾਨੂੰ ਉਹਨਾਂ ਤੋਂ ਵੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇਗਾ।
ਫਿਰ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਤਾਂ ਉਪਰਾਲੇ ਕਰੇ ਨੇ?
ਨਹੀਂ ਨਹੀਂ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇੱਦਾਂ ਦੇ ਉਪਰਾਲੇ ਨਹੀਂ ਕੀਤੇ।
ਤੇ ਕੀ ਲੱਗਦਾ ਕਿ ਕਿਹੋ ਜਿਹੇ ਬਦਲਾਅ ਫਿਰ ਪੰਜਾਬ 'ਚ ਦੇਖਣ ਨੂੰ ਮਿਲਣਗੇ ਜਦੋਂ ਸਿਖਲਾਈ ਕਰਕੇ ਆਉਂਗੇ?
ਇਹ ਕਾਫੀ ਜ਼ਿਆਦਾ ਪ੍ਰਭਾਵ ਪਏਗਾ ਕਿਉਂਕਿ ਪੰਚ ਸਰਪੰਚ ਜਿਹੜੇ ਉਹ ਸਾਡੇ ਨਾਲ ਜਾ ਰਹੇ ਨੇ।
ਤੇ ਨਾਲ ਦਰਸ਼ਨ ਵੀ ਕਰਾ ਰਹੇ ਆ ਸਰਕਾਰ ਤੁਹਾਨੂੰ ਹਜ਼ੂਰ ਸਾਹਿਬ ਜੀ ਦੇ।
ਹਾਂਜੀ ਹਾਂਜੀ, ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਦਿਖਾ ਕੇ।
ਤੇ ਇੱਕ ਵੱਡੀ ਗੱਲ, ਅਗਰ ਤੁਹਾਨੂੰ ਮਾਨ ਸਨਮਾਨ ਦੇ ਨਾਲ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਦਾ ਵੀ ਇੰਤਜ਼ਾਮ ਹੈ, ਤੇ ਉਹ ਕਿਸ ਤਰ੍ਹਾਂ ਦੇ ਦਿਓ ਮੈਂ ਜਿਹੜੀਆਂ ਮਹਿਲਾ ਪੰਚਾਂ ਸਰਪੰਚਾਂ ਦਾ ਸਨਮਾਨ ਸਰਕਾਰ ਕਰ ਰਹੀ ਹੈ?
ਹਾਂਜੀ, ਸਾਨੂੰ ਬਹੁਤ ਵਧੀਆ ਕਿ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਮਤਲਬ ਪੰਚ ਸਰਪੰਚ ਜਿਹੜੇ ਆ ਲੇਡੀਜ਼ ਨੂੰ ਉਹਨਾਂ ਨੇ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਭੇਜ ਰਹੇ ਆ, ਕਿ ਇਸ ਤੋਂ ਪਹਿਲਾਂ ਤੇ ਲੇਡੀਜ਼ ਜਿਹੜੀ ਸਰਪੰਚ ਹੈ ਉਹਨਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਿਆ ਹੈਗਾ। ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਜੀ, ਤੁਹਾਨੂੰ ਕਿੱਦਾਂ ਲੱਗਦਾ ਕਿ ਜਿੱਦਾਂ ਲੇਡੀਜ਼ ਨੂੰ ਪੰਚ ਸਰਪੰਚ ਬਣਾ ਦਿੰਦੇ ਸੀ ਵੀ ਹਲੇ ਉੱਥੇ ਘਰ ਦੇ ਹੀ ਕੰਮ ਕਰੀ ਜਾਂਦੇ ਸੀਗੇ ਫਿਰ?
ਹਾਂਜੀ ਸਰ, ਇਹ ਬਹੁਤ ਵਧੀਆ ਓਪਰਚੁਨਿਟੀ ਸਰਕਾਰ ਨੇ ਸਾਨੂੰ ਦਿੱਤੀ ਹੈ ਕਿ ਅਸੀਂ ਉੱਥੇ ਦਰਸ਼ਨ ਵੀ ਕਰਕੇ ਆਵਾਂਗੇ ਤੇ ਕੁਛ ਸਿੱਖ ਕੇ ਵੀ ਆਵਾਂਗੇ ਤੇ ਬਹੁਤ ਵਧੀਆ ਲੱਗ ਰਿਹਾ ਸਰ, ਅਸੀਂ ਜਾ ਰਹੇ ਹਾਂ।
ਤੇ ਲੱਗਦਾ ਫਿਰ ਨਾਰੀ ਸ਼ਕਤੀ ਜਿਹੜੀ ਹੈ ਪੰਜਾਬ 'ਚ ਕੰਮ ਕਰੂ ਸਿਖਲਾਈ ਤੋਂ ਬਾਅਦ ਜੀ?
ਬਿਲਕੁਲ ਬਿਲਕੁਲ ਸਰ, ਬਿਲਕੁਲ ਕੰਮ ਕਰੇਗੀ ਨਾਰੀ ਸ਼ਕਤੀ।
ਹੋਰ
ਨਾਰੀ ਸ਼ਕਤੀ ਜਿੰਦਾਬਾਦ।
ਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਸਰਕਾਰ ਦਾ ਇਸ ਉਪਰਾਲੇ ਲਈ ਬਹੁਤ ਜ਼ਿਆਦਾ ਧੰਨਵਾਦ। ਇੱਕ ਤਾਂ ਸਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਨੇ ਤੇ ਦੂਜਾ ਸਾਨੂੰ ਪਿੰਡਾਂ ਦਾ ਉਹਨਾਂ ਨੇ ਸਾਨੂੰ ਦੌਰਾ ਕਰਵਾਉਣਾ ਹੈ, ਜੋ ਪਿੰਡ ਆਪਣੇ ਆਪ ਆਪਣੇ ਜਿਵੇਂ ਸੋਲਰ ਲਾਈਟ ਆਪਣੇ ਤੋਂ ਪੈਦਾ ਕਰ ਰਹੇ ਨੇ, ਹੋਰ ਵੀ ਬਹੁਤ ਕੁਝ ਸਿੱਖਣ ਨੂੰ ਨਵਾਂ ਸਾਨੂੰ ਮਿਲ ਸਕਦਾ ਹੈ ਤੇ ਅਸੀਂ ਇਸ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਤੇ ਲੱਗਦਾ ਕਿ ਫਿਰ ਜਿਹੜੀ ਇਹ ਬੀਬੀਆਂ ਫੀਲਡ 'ਚ ਉਤਰ ਕੇ ਬਾਅਦ 'ਚ ਆਪ ਕੰਮ ਕਰਨਗੀਆਂ ਜੀ?
ਮੈਂ ਕਹਿ ਰਹੀ ਹਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਵੇਗਾ, ਕਿਉਂਕਿ ਅੱਜ ਹੀ ਅਸੀਂ ਇੱਕ ਦੂਜੇ ਨਾਲ ਮਿਲੇ ਹਾਂ ਤੇ ਅਸੀਂ ਅੱਜ ਹੀ ਇੰਨੇ ਜ਼ਿਆਦਾ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ ਹੈ ਨਾ ਕਿ ਮੈਨੂੰ ਲੱਗਦਾ ਕਿ ਜੇ ਇਹ ਵਾਲਾ ਉਪਰਾਲਾ ਸਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਣ ਵਾਲਾ ਹੈ।
ਵੀਰਪਾਲ ਕੌਰ।
ਤੇ ਇਹ ਜਿਹੜਾ ਸਰਕਾਰ ਤੁਹਾਨੂੰ ਇੱਕ ਸਿਖਲਾਈ ਕੈਂਪ ਲਈ ਭੇਜਦੀ ਹੈ ਤੇ ਨਾਲ ਹੀ ਦਰਸ਼ਨ ਵੀ ਕਰਾਏ ਜਾਂਦੇ, ਕਿੱਦਾਂ ਦੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਬਹੁਤ ਵਧੀਆ ਜੀ, ਮਾਨ ਸਰਕਾਰ ਨੇ ਪਹਿਲੀ ਵਾਰੀ ਇਦਾਂ ਦਾ ਫੈਸਲਾ ਲਿਆ ਵੀ ਬਹੁਤ ਵਧੀਆ, ਵੀ ਸਰਕਾਰ ਬਹੁਤ ਵਧੀਆ ਆਈ ਵੀ ਹੈ, ਬਹੁਤ ਵਧੀਆ ਲੱਗਦਾ ਸਾਨੂੰ।
ਤੇ ਇੱਕ ਜਿਹੜਾ ਉਹ ਪੂਰੇ ਮਾਨ ਸਨਮਾਨ ਦੇ ਨਾਲ ਤੁਹਾਨੂੰ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਵੀ ਨਾਲ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਦਾ ਕਿ ਜਦੋਂ ਤੁਸੀਂ ਸਿੱਖ ਕੇ ਆਉਂਗੇ ਫਿਰ ਇੰਪਲੀਮੈਂਟ ਕਿੱਦਾਂ ਕਰੋਗੇ ਆਪਣੇ ਪਿੰਡਾਂ ਦੇ ਵਿੱਚ ਜਾਂ ਵਿਕਾਸ ਲਈ?
ਵਧੀਆ ਜੀ।
ਨਾਮ ਤੁਹਾਡਾ ਜੀ?
ਹਰਪ੍ਰੀਤ ਕੌਰ।
ਤਾਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ।
ਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਮਹਾਰਾਸ਼ਟਰ ਸਿਖਲਾਈ ਦੌਰੇ ਤੇ ਭੇਜਿਆ ਜਾ ਰਿਹਾ, ਕਿਸ ਤਰ੍ਹਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਤਲਬ ਸਾਨੂੰ ਜਿਸ ਤਰ੍ਹਾਂ ਉੱਧਰ ਦੀ ਸਰਕਾਰ ਕੰਮ ਕਰ ਰਹੀ ਹੈ, ਸਾਨੂੰ ਉਹਨਾਂ ਤੋਂ ਵੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇਗਾ।
ਫਿਰ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਤਾਂ ਉਪਰਾਲੇ ਕਰੇ ਨੇ?
ਨਹੀਂ ਨਹੀਂ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇੱਦਾਂ ਦੇ ਉਪਰਾਲੇ ਨਹੀਂ ਕੀਤੇ।
ਤੇ ਕੀ ਲੱਗਦਾ ਕਿ ਕਿਹੋ ਜਿਹੇ ਬਦਲਾਅ ਫਿਰ ਪੰਜਾਬ 'ਚ ਦੇਖਣ ਨੂੰ ਮਿਲਣਗੇ ਜਦੋਂ ਸਿਖਲਾਈ ਕਰਕੇ ਆਉਂਗੇ?
ਕਿ ਕਾਫੀ ਜ਼ਿਆਦਾ ਪ੍ਰਭਾਵ ਪਏਗਾ ਕਿਉਂਕਿ ਪੰਚ ਸਰਪੰਚ ਜਿਹੜੇ ਉਹ ਸਾਡੇ ਨਾਲ ਜਾ ਰਹੇ ਨੇ।
ਤੇ ਨਾਲ ਦਰਸ਼ਨ ਵੀ ਕਰਾ ਰਹੇ ਆ ਸਰਕਾਰ ਤੁਹਾਨੂੰ ਹਜ਼ੂਰ ਸਾਹਿਬ ਜੀ ਦੇ।
ਹਾਂਜੀ ਹਾਂਜੀ, ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਦਿਖਾ ਕੇ।
ਤੇ ਇੱਕ ਵੱਡੀ ਗੱਲ, ਅਗਰ ਤੁਹਾਨੂੰ ਮਾਨ ਸਨਮਾਨ ਦੇ ਨਾਲ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਦਾ ਵੀ ਇੰਤਜ਼ਾਮ ਹੈ, ਤੇ ਉਹ ਕਿਸ ਤਰ੍ਹਾਂ ਦੇ ਦਿਓ ਮੈਂ ਜਿਹੜੀਆਂ ਮਹਿਲਾ ਪੰਚਾਂ ਸਰਪੰਚਾਂ ਦਾ ਸਨਮਾਨ ਸਰਕਾਰ ਕਰ ਰਹੀ ਹੈ?
ਹਾਂਜੀ, ਸਾਨੂੰ ਬਹੁਤ ਵਧੀਆ ਕਿ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਮਤਲਬ ਪੰਚ ਸਰਪੰਚ ਜਿਹੜੇ ਆ ਲੇਡੀਜ਼ ਨੂੰ ਉਹਨਾਂ ਨੇ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਭੇਜ ਰਹੇ ਆ, ਕਿ ਇਸ ਤੋਂ ਪਹਿਲਾਂ ਤੇ ਲੇਡੀਜ਼ ਜਿਹੜੀ ਸਰਪੰਚ ਹੈ ਉਹਨਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਿਆ ਹੈਗਾ। ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਜੀ, ਤੁਹਾਨੂੰ ਕਿੱਦਾਂ ਲੱਗਦਾ ਕਿ ਜਿੱਦਾਂ ਲੇਡੀਜ਼ ਨੂੰ ਪੰਚ ਸਰਪੰਚ ਬਣਾ ਦਿੰਦੇ ਸੀ ਵੀ ਹਲੇ ਉੱਥੇ ਘਰ ਦੇ ਹੀ ਕੰਮ ਕਰੀ ਜਾਂਦੇ ਸੀਗੇ ਫਿਰ?
ਹਾਂਜੀ ਸਰ, ਇਹ ਬਹੁਤ ਵਧੀਆ ਓਪਰਚੁਨਿਟੀ ਸਰਕਾਰ ਨੇ ਸਾਨੂੰ ਦਿੱਤੀ ਹੈ ਕਿ ਅਸੀਂ ਉੱਥੇ ਦਰਸ਼ਨ ਵੀ ਕਰਕੇ ਆਵਾਂਗੇ ਤੇ ਕੁਛ ਸਿੱਖ ਕੇ ਵੀ ਆਵਾਂਗੇ ਤੇ ਬਹੁਤ ਵਧੀਆ ਲੱਗ ਰਿਹਾ ਸਰ, ਅਸੀਂ ਜਾ ਰਹੇ ਹਾਂ।
ਤੇ ਲੱਗਦਾ ਫਿਰ ਨਾਰੀ ਸ਼ਕਤੀ ਜਿਹੜੀ ਹੈ ਪੰਜਾਬ 'ਚ ਕੰਮ ਕਰੂ ਸਿਖਲਾਈ ਤੋਂ ਬਾਅਦ ਜੀ?
ਬਿਲਕੁਲ ਬਿਲਕੁਲ ਸਰ, ਬਿਲਕੁਲ ਕੰਮ ਕਰੇਗੀ ਨਾਰੀ ਸ਼ਕਤੀ।
ਹੋਰ
ਨਾਰੀ ਸ਼ਕਤੀ ਜਿੰਦਾਬਾਦ।
ਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਸਰਕਾਰ ਦਾ ਇਸ ਉਪਰਾਲੇ ਲਈ ਬਹੁਤ ਜ਼ਿਆਦਾ ਧੰਨਵਾਦ। ਇੱਕ ਤਾਂ ਸਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਨੇ ਤੇ ਦੂਜਾ ਸਾਨੂੰ ਪਿੰਡਾਂ ਦਾ ਉਹਨਾਂ ਨੇ ਸਾਨੂੰ ਦੌਰਾ ਕਰਵਾਉਣਾ ਹੈ, ਜੋ ਪਿੰਡ ਆਪਣੇ ਆਪ ਆਪਣੇ ਜਿਵੇਂ ਸੋਲਰ ਲਾਈਟ ਆਪਣੇ ਤੋਂ ਪੈਦਾ ਕਰ ਰਹੇ ਨੇ, ਹੋਰ ਵੀ ਬਹੁਤ ਕੁਝ ਸਿੱਖਣ ਨੂੰ ਨਵਾਂ ਸਾਨੂੰ ਮਿਲ ਸਕਦਾ ਹੈ ਤੇ ਅਸੀਂ ਇਸ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਤੇ ਲੱਗਦਾ ਕਿ ਫਿਰ ਜਿਹੜੀ ਇਹ ਬੀਬੀਆਂ ਫੀਲਡ 'ਚ ਉਤਰ ਕੇ ਬਾਅਦ 'ਚ ਆਪ ਕੰਮ ਕਰਨਗੀਆਂ ਜੀ?
ਮੈਂ ਕਹਿ ਰਹੀ ਹਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਵੇਗਾ, ਕਿਉਂਕਿ ਅੱਜ ਹੀ ਅਸੀਂ ਇੱਕ ਦੂਜੇ ਨਾਲ ਮਿਲੇ ਹਾਂ ਤੇ ਅਸੀਂ ਅੱਜ ਹੀ ਇੰਨੇ ਜ਼ਿਆਦਾ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ ਹੈ ਨਾ ਕਿ ਮੈਨੂੰ ਲੱਗਦਾ ਕਿ ਜੇ ਇਹ ਵਾਲਾ ਉਪਰਾਲਾ ਸਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਣ ਵਾਲਾ ਹੈ।
ਵੀਰਪਾਲ ਕੌਰ।
ਤੇ ਇਹ ਜਿਹੜਾ ਸਰਕਾਰ ਤੁਹਾਨੂੰ ਇੱਕ ਸਿਖਲਾਈ ਕੈਂਪ ਲਈ ਭੇਜਦੀ ਹੈ ਤੇ ਨਾਲ ਦਰਸ਼ਨ ਵੀ ਕਰਾਏ ਜਾਂਦੇ, ਕਿੱਦਾਂ ਦੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਬਹੁਤ ਵਧੀਆ ਜੀ, ਮਾਨ ਸਰਕਾਰ ਨੇ ਪਹਿਲੀ ਵਾਰੀ ਇਦਾਂ ਦਾ ਫੈਸਲਾ ਲਿਆ ਵੀ ਬਹੁਤ ਵਧੀਆ, ਵੀ ਸਰਕਾਰ ਬਹੁਤ ਵਧੀਆ ਆਈ ਵੀ ਹੈ, ਬਹੁਤ ਵਧੀਆ ਲੱਗਦਾ ਸਾਨੂੰ।
ਤੇ ਇੱਕ ਜਿਹੜਾ ਉਹ ਪੂਰੇ ਮਾਨ ਸਨਮਾਨ ਦੇ ਨਾਲ ਤੁਹਾਨੂੰ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਵੀ ਨਾਲ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਦਾ ਕਿ ਜਦੋਂ ਤੁਸੀਂ ਸਿੱਖ ਕੇ ਆਉਂਗੇ ਫਿਰ ਇੰਪਲੀਮੈਂਟ ਕਿੱਦਾਂ ਕਰੋਗੇ ਆਪਣੇ ਪਿੰਡਾਂ ਦੇ ਵਿੱਚ ਜਾਂ ਵਿਕਾਸ ਲਈ?
ਵਧੀਆ ਜੀ।
ਨਾਮ ਤੁਹਾਡਾ ਜੀ?
ਹਰਪ੍ਰੀਤ ਕੌਰ।
ਤਾਂ ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਅੰਮ੍ਰਿਤਸਰ ਤੋਂ।
ਤੇ ਪੰਜਾਬ ਸਰਕਾਰ ਵੱਲੋਂ ਤੁਹਾਨੂੰ ਮਹਾਰਾਸ਼ਟਰ ਸਿਖਲਾਈ ਦੌਰੇ ਤੇ ਭੇਜਿਆ ਜਾ ਰਿਹਾ, ਕਿਸ ਤਰ੍ਹਾਂ ਲੱਗਦਾ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮਤਲਬ ਸਾਨੂੰ ਜਿਸ ਤਰ੍ਹਾਂ ਉਧਰ ਦੀ ਸਰਕਾਰ ਕੰਮ ਕਰ ਰਹੀ ਹੈ, ਸਾਨੂੰ ਉਹਨਾਂ ਤੋਂ ਵੇਖ ਕੇ ਸਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇਗਾ।
ਫਿਰ ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਤਾਂ ਉਪਰਾਲੇ ਕਰੇ ਨੇ?
ਨਹੀਂ ਨਹੀਂ, ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇੱਦਾਂ ਦੇ ਉਪਰਾਲੇ ਨਹੀਂ ਕੀਤੇ।
ਤੇ ਕੀ ਲੱਗਦਾ ਕਿ ਕਿਹੋ ਜਿਹੇ ਬਦਲਾਅ ਫਿਰ ਪੰਜਾਬ 'ਚ ਦੇਖਣ ਨੂੰ ਮਿਲਣਗੇ ਜਦੋਂ ਸਿਖਲਾਈ ਕਰਕੇ ਆਉਂਗੇ?
ਕਿ ਕਾਫੀ ਜ਼ਿਆਦਾ ਪ੍ਰਭਾਵ ਪਏਗਾ ਕਿਉਂਕਿ ਪੰਚ ਸਰਪੰਚ ਜਿਹੜੇ ਉਹ ਸਾਡੇ ਨਾਲ ਜਾ ਰਹੇ ਨੇ।
ਤੇ ਨਾਲ ਦਰਸ਼ਨ ਵੀ ਕਰਾ ਰਹੇ ਆ ਸਰਕਾਰ ਤੁਹਾਨੂੰ ਹਜ਼ੂਰ ਸਾਹਿਬ ਜੀ ਦੇ।
ਹਾਂਜੀ ਹਾਂਜੀ, ਸਾਨੂੰ ਹਜ਼ੂਰ ਸਾਹਿਬ ਦੇ ਦਰਸ਼ਨ ਦਿਖਾ ਕੇ।
ਤੇ ਇੱਕ ਵੱਡੀ ਗੱਲ, ਅਗਰ ਤੁਹਾਨੂੰ ਮਾਨ ਸਨਮਾਨ ਦੇ ਨਾਲ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਦਾ ਵੀ ਇੰਤਜ਼ਾਮ ਹੈ, ਤੇ ਉਹ ਕਿਸ ਤਰ੍ਹਾਂ ਦੇ ਦਿਓ ਮੈਂ ਜਿਹੜੀਆਂ ਮਹਿਲਾ ਪੰਚਾਂ ਸਰਪੰਚਾਂ ਦਾ ਸਨਮਾਨ ਸਰਕਾਰ ਕਰ ਰਹੀ ਹੈ?
ਹਾਂਜੀ। ਸਾਨੂੰ ਬਹੁਤ ਵਧੀਆ ਕਿ ਕਿ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਮਤਲਬ ਪੰਚ ਸਰਪੰਚ ਜਿਹੜੇ ਆ ਲੇਡੀਜ਼ ਨੂੰ ਉਹਨਾਂ ਨੇ ਅਗਾਂਹ ਵਧੂ ਸੋਚ ਦੇ ਨਾਲ ਅੱਗੇ ਭੇਜ ਰਹੇ ਆ, ਕਿ ਇਸ ਤੋਂ ਪਹਿਲਾਂ ਤੇ ਲੇਡੀਜ਼ ਜਿਹੜੀ ਸਰਪੰਚ ਹੈ ਉਹਨਾਂ ਨੂੰ ਕਦੀ ਮੌਕਾ ਨਹੀਂ ਸੀ ਮਿਲਿਆ ਹੈਗਾ। ਤੁਸੀਂ ਇਹਨਾਂ ਨਾਲ ਵੀ ਗੱਲ ਕਰ ਸਕਦੇ ਹੋ।
ਜੀ, ਤੁਹਾਨੂੰ ਕਿੱਦਾਂ ਲੱਗਦਾ ਕਿ ਜਿੱਦਾਂ ਲੇਡੀਜ਼ ਨੂੰ ਪੰਚ ਸਰਪੰਚ ਬਣਾ ਦਿੰਦੇ ਸੀ ਵੀ ਹਲੇ ਉੱਥੇ ਘਰ ਦੇ ਹੀ ਕੰਮ ਕਰੀ ਜਾਂਦੇ ਸੀਗੇ ਫਿਰ?
ਹਾਂਜੀ ਸਰ, ਇਹ ਬਹੁਤ ਵਧੀਆ ਓਪਰਚੁਨਿਟੀ ਸਰਕਾਰ ਨੇ ਸਾਨੂੰ ਦਿੱਤੀ ਹੈ ਕਿ ਅਸੀਂ ਉੱਥੇ ਦਰਸ਼ਨ ਵੀ ਕਰਕੇ ਆਵਾਂਗੇ ਤੇ ਕੁਛ ਸਿੱਖ ਕੇ ਵੀ ਆਵਾਂਗੇ ਤੇ ਬਹੁਤ ਵਧੀਆ ਲੱਗ ਰਿਹਾ ਸਰ, ਅਸੀਂ ਜਾ ਰਹੇ ਹਾਂ।
ਤੇ ਲੱਗਦਾ ਫਿਰ ਨਾਰੀ ਸ਼ਕਤੀ ਜਿਹੜੀ ਹੈ ਪੰਜਾਬ 'ਚ ਕੰਮ ਕਰੂ ਸਿਖਲਾਈ ਤੋਂ ਬਾਅਦ ਜੀ?
ਬਿਲਕੁਲ ਬਿਲਕੁਲ ਸਰ, ਬਿਲਕੁਲ ਕੰਮ ਕਰੇਗੀ ਨਾਰੀ ਸ਼ਕਤੀ।
ਹੋਰ
ਨਾਰੀ ਸ਼ਕਤੀ ਜਿੰਦਾਬਾਦ।
ਜੀ, ਮੈਂ ਕਹਿਣਾ ਚਾਹੁੰਦੀ ਹਾਂ ਕਿ ਭਗਵੰਤ ਮਾਨ ਸਰਕਾਰ ਦਾ ਇਸ ਉਪਰਾਲੇ ਲਈ ਬਹੁਤ ਜ਼ਿਆਦਾ ਧੰਨਵਾਦ। ਇੱਕ ਤਾਂ ਸਾਨੂੰ ਦਰਸ਼ਨ ਦੀਦਾਰੇ ਕਰਾ ਰਹੇ ਨੇ ਤੇ ਦੂਜਾ ਸਾਨੂੰ ਪਿੰਡਾਂ ਦਾ ਉਹਨਾਂ ਨੇ ਸਾਨੂੰ ਦੌਰਾ ਕਰਵਾਉਣਾ ਹੈ, ਜੋ ਪਿੰਡ ਆਪਣੇ ਆਪ ਆਪਣੇ ਜਿਵੇਂ ਸੋਲਰ ਲਾਈਟ ਆਪਣੇ ਤੋਂ ਪੈਦਾ ਕਰ ਰਹੇ ਨੇ, ਹੋਰ ਵੀ ਬਹੁਤ ਕੁਝ ਸਿੱਖਣ ਨੂੰ ਨਵਾਂ ਸਾਨੂੰ ਮਿਲ ਸਕਦਾ ਹੈ ਤੇ ਅਸੀਂ ਇਸ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ।
ਤੇ ਲੱਗਦਾ ਕਿ ਫਿਰ ਜਿਹੜੀ ਇਹ ਬੀਬੀਆਂ ਫੀਲਡ 'ਚ ਉਤਰ ਕੇ ਬਾਅਦ 'ਚ ਆਪ ਕੰਮ ਕਰਦੀਆਂ ਨੇ?
ਮੈਂ ਕਹਿ ਰਹੀ ਹਾਂ ਕਿ ਇਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਪਵੇਗਾ, ਕਿਉਂਕਿ ਅੱਜ ਹੀ ਅਸੀਂ ਇੱਕ ਦੂਜੇ ਨਾਲ ਮਿਲੇ ਹਾਂ ਤੇ ਅਸੀਂ ਅੱਜ ਹੀ ਇੰਨੇ ਜ਼ਿਆਦਾ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ ਹੈ ਨਾ ਕਿ ਮੈਨੂੰ ਲੱਗਦਾ ਕਿ ਜੇ ਇਹ ਵਾਲਾ ਉਪਰਾਲਾ ਸਾਡੇ ਲਈ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਣ ਵਾਲਾ ਹੈ।
ਵੀਰਪਾਲ ਕੌਰ।
ਤੇ ਇਹ ਜਿਹੜੀ ਸਰਕਾਰ ਤੁਹਾਨੂੰ ਇੱਕ ਸਿਖਲਾਈ ਕੈਂਪ ਲਈ ਭੇਜਦੀ ਹੈ ਤੇ ਨਾਲ ਹੀ ਦਰਸ਼ਨ ਵੀ ਕਰਾਏ ਜਾਂਦੇ, ਕਿੱਦਾਂ ਦੇਖਦੇ ਹੋ ਸਰਕਾਰ ਦੇ ਫੈਸਲੇ ਨੂੰ?
ਬਹੁਤ ਵਧੀਆ ਜੀ, ਇਹ ਮਾਨ ਸਰਕਾਰ ਨੇ ਪਹਿਲੀ ਵਾਰੀ ਇਦਾਂ ਦਾ ਫੈਸਲਾ ਲਿਆ ਵੀ ਬਹੁਤ ਵਧੀਆ, ਵੀ ਸਰਕਾਰ ਬਹੁਤ ਵਧੀਆ ਆਈ ਵੀ ਹੈ, ਬਹੁਤ ਵਧੀਆ ਲੱਗਦਾ ਸਾਨੂੰ।
ਇੱਕ ਜਿਹੜਾ ਪੂਰੇ ਮਾਨ ਸਨਮਾਨ ਦੇ ਨਾਲ ਤੁਹਾਨੂੰ ਭੇਜਿਆ ਜਾ ਰਿਹਾ ਸਪੈਸ਼ਲ ਟ੍ਰੇਨ ਤੇ ਸਿਕਿਉਰਿਟੀ ਵੀ ਨਾਲ ਹੈ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਕਿੱਦਾਂ ਲੱਗਦਾ ਕਿ ਜਦੋਂ ਤੁਸੀਂ ਸਿੱਖ ਕੇ ਆਉਂਗੇ, ਫਿਰ ਇੰਪਲੀਮੈਂਟ ਕਿੱਦਾਂ ਕਰੋਗੇ ਆਪਣੇ ਪਿੰਡਾਂ ਦੇ ਵਿੱਚ ਜਾਂ ਵਿਕਾਸ ਲਈ?
ਵਧੀਆ ਜੀ।